ਲੈ।
ਵਾਹ ਵੀ ਸ਼ੇਰ ਬੱਗਿਆ ਤੇਰੇ, ਵਾਹ ਗੋਰੜੀ।
ਹਾਂ, ਗੋਲਡੀ ਨਹੀਂ, ਗੋਗੜੀ।
ਗੋਗੜੀ, ਚਲ ਗੋਗੜੀ ਆ ਜਾ ਕਰਾਂਗੇ।
ਹਾਂ, ਗੋਲਡੀ ਕਹਿੰਦਾ ਤੂੰ, ਗੋਗੜੀ ਕਹਿੰਦਾ ਹੁੰਦਾ ਸੀ।
ਨਹੀਂ ਨਹੀਂ, ਚੱਲ ਠੀਕ ਆ।
ਹੈਲੋ।
ਪੋਤਰੇ ਪੋਤਰੇ ਆ ਨਾ ਬਈ ਫਿਰ ਵੀ।
ਲੱਗਦਾ ਫਿਰ ਅਹ ਬਾਪੂ ਜੀ, ਲੱਗਦਾ ਫਿਰ ਕਰਨਗੇ ਕੰਮ?
ਹਾਂ,
ਯਕੀਨ ਹੈਗਾ?
ਯਕੀਨ ਸਾਡੇ, ਅਸੀਂ ਤਾਂ ਯਕੀਨ ਕਰੀ ਖੜੇ ਆ, ਉਹ ਕਰੇ ਨਾ ਕਰੇ।
ਆ ਗਈਆਂ ਫਿਰ ਕਿੱਦਾਂ ਵੇਖਦੇ ਹੋ ਇਸ ਵਾਰੀ?
ਬਸ ਜਿਵੇਂ ਅੱਗੇ ਵੇਖੀ ਜਾਂਦੇ ਉਵੇਂ ਵੇਖਾਂਗੇ, ਜਿੱਧਰ ਆਖੋਗੇ ਸਿੱਟ ਦਿਆਂਗੇ।
ਨਹੀਂ, ਅਸੀਂ ਕਿਉਂ ਆਖਾਂਗੇ, ਅਸੀਂ ਤਾਂ ਪੁੱਛਦੇ ਹਾਂ ਤੁਹਾਡੇ ਤੋਂ, ਤੁਹਾਨੂੰ ਕਿਹੜੀ ਪਾਰਟੀ ਵਧੀਆ ਲੱਗਦੀ ਹੈ, ਕਿਹਨੇ ਕੰਮ ਕੀਤੇ ਹੈ ਜਾਂ ਕਿਹੜੀ ਕਰੂਗੀ ਗਾਂ?
ਬਈ ਪਹਿਲਾਂ ਹੁਣ ਵੀ ਜੇ ਕੰਮ ਕਰੇ ਇਹ ਤੇ ਇਸੇ ਨੂੰ ਪਾਵਾਂਗੇ। ਮੈਂ ਤਾਂ ਬੰਨਾ ਘੱਟ ਦੇਖਦਾ ਮੈਨੂੰ, ਉਹ ਤਾਂ ਤੁਸੀਂ ਮੈਂ ਪੁੱਛਦੇ ਨਾ ਹੀ ਤੁਹਾਨੂੰ ਦੱਸਦਾ।
ਹੂੰ ਹੂੰ
ਹਾਂ, ਸੂਆ ਵੀਰਿਆ ਸੀ ਸਾਡੀ ਸੁਰਤ ਦਾ, ਉਹ ਇਹਨੇ ਜਾ ਇਹਨੇ ਝੰਡੀ ਪੱਟੀ, ਠੀਕ ਹੈ ਨਾ?
ਹਾਂ ਹਾਂ ਹਾਂ
ਤੇ ਨਹੀਂ ਨਹੀਂ, ਜਿਹੜੀ ਗੱਲ ਕਰਨ ਵਾਲੀ ਨਾ ਉਹ ਕਰੇ, ਹੋਰ ਦੂਜਾ ਕੋਈ ਨਹੀਂ।
ਹੂੰ
ਅਜੇ ਬੁੜਿਆਂ ਦੇ ਬੁਢੇਪੇ ਪੈਨਸ਼ਨ ਨਹੀਂ ਵਧਾਈ ਇਹਨੇ।
ਹਾਂ
ਦਾਣੇ ਅੱਗੇ ਤੀਹ ਕਿਲੋ ਦਿੰਦੇ ਸੀ, ਹੁਣ ਇਹਨੇ ਦਸ ਕਿਲੋ ਕਰਤੇ ਕੱਲ, ਠੀਕ ਆ?
ਹਾਂ ਘਟ ਗਏ।
ਹਾਂ, ਹੌਲੀ ਹੌਲੀ ਘਟਾਉਂਦਾ ਜਾਂਦਾ,
ਹੂੰ ਨਹੀਂ, ਅਹ, ਕੀ- ਅਹ, ਉਹ ਕਹਿੰਦੇ ਆ ਕਿ ਦੋ ਸਾਲ ਹੋਏ ਆ ਹਾਲੀ, ਤਿੰਨ ਸਾਲ ਪਏ ਆ ਹਾਲੀ।
ਉਹ ਜਾਣ ਲੱਗਾ ਕਰੂ ਕੰਮ ਹੈ।
ਨਹੀਂ ਨਹੀਂ, ਉਹ ਕਹਿੰਦੇ ਆ ਵੀ ਸਾਨੂੰ ਟਾਈਮ ਦਿਓ, ਹਾਲੀ ਤਿੰਨ ਸਾਲ ਪਏ ਆ, ਅਸੀਂ ਹੋਰ ਕੰਮ ਕਰਾਂਗੇ ਤਿੰਨਾਂ ਸਾਲਾਂ।
ਬਾਬਾ, ਕੰਮ ਹੋਣਗੇ, ਟੈਨਸ਼ਨ ਨਾ ਲੈ।
ਵਾਹ ਵੀ ਸ਼ੇਰ ਬੱਗਿਆ ਤੇਰੇ, ਵਾਹ ਗੋਰੜੀ।
ਹਾਂ, ਗੋਲਡੀ ਨਹੀਂ, ਗੋਗੜੀ।
ਗੋਗੜੀ, ਚਲ ਗੋਗੜੀ ਆ ਜਾ ਕਰਾਂਗੇ।
ਹਾਂ, ਗੋਲਡੀ ਕਹਿੰਦਾ ਤੂੰ, ਗੋਗੜੀ ਕਹਿੰਦਾ ਹੁੰਦਾ ਸੀ।
ਨਹੀਂ ਨਹੀਂ, ਚੱਲ ਠੀਕ ਆ।
ਹੈਲੋ।
ਪੋਤਰੇ ਪੋਤਰੇ ਆ ਨਾ ਬਈ ਫਿਰ ਵੀ।
ਲੱਗਦਾ ਫਿਰ ਅਹ, ਬਾਪੂ ਜੀ, ਲੱਗਦਾ ਫਿਰ ਕਰਨਗੇ ਕੰਮ?
ਹਾਂ,
ਯਕੀਨ ਹੈਗਾ?
ਯਕੀਨ ਸਾਡੇ, ਅਸੀਂ ਤਾਂ ਯਕੀਨ ਕਰੀ ਖੜੇ ਆ, ਉਹ ਕਰੇ ਨਾ ਕਰੇ। ਸਾਡਾ ਹੈ
ਹੂੰ ਕੀ ਨਾਂ ਆ ਤੁਹਾਡਾ ਜੀ? ਕੀ ਕਹਿਣਾ ਚਾਹੁੰਦੇ ਹੋ ਜੀ?
ਨਾ ਮੇਰਾ ਨਾ ਮੇਰਾ ਨੱਥੂ।
ਹਾਂਜੀ। ਨੱਥੂ, ਅੱਛਾ।
ਹਾਂ,
ਹੋਰ ਵੀ ਪਹਿਲਾਂ ਵੋਟਾਂ ਕਿਹਨਾਂ ਨੂੰ ਪਾਉਂਦੇ ਰਹੇ ਹੋ?
ਪਹਿਲਾਂ ਪਾਉਂਦੇ ਰਹੇ ਕਾਂਗਰਸ ਨੂੰ, ਬੇਦੀ ਸੂਆ ਕਢਾਉਂਦਾ ਸੀ, ਉਹ ਵੀ ਮਰ ਗਿਆ।
ਹੂੰ
ਸਾਡੇ ਬੁਢੇਪੇ ਵਾਲੇ ਬੁੜੇ ਸੀ, ਉਹ ਵੀ ਮਰ ਗਏ ਸੂਆ ਕਢਾਉਂਦੇ, ਨਹੀਂ ਨਿਕਲਿਆ।
ਹੂੰ ਹੂੰ ਹੂੰ
ਇਹਨੇ ਤੈਨੂੰ ਆਖਿਆ ਵੀ ਝੰਡੀ ਪੱਟੀ ਸੂਏ ਦੀ, ਚਲੋ ਪਾਣੀ ਮਿੱਠਾ ਹੋਊ, ਠੀਕ ਆ।
ਹੂੰ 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 ਪਰ ਉਹਦੇ ਤੇ ਵੀ ਸਟੇਜ ਟੂ ਕਹਿੰਦੇ ਹੋਇਆ ਆ, ਅੜਚਣ ਪਈ ਹੋਈ ਹੈ।
ਇਹ ਇਹਦੇ 'ਚ ਪਏਗੀ, ਉਹ ਤਾਂ ਕੱਢ ਦੂਗਾ, ਉਹ ਤਾਂ ਕੱਢ ਦੇਣਗੇ, ਅਜੇ ਨਿਗਾਹ ਨਹੀਂ ਹੋਈ ਉਹਨਾਂ ਦੀ, ਠੀਕ ਹੈ ਨਾ?
ਹਾਂ। ਅੱਛਾ ਜੀ। ਹਾਂ, ਠੀਕ ਹੈ। ਮ- ਮਤਲਬ ਕਿ ਤੁਹਾਨੂੰ ਯਕੀਨ ਹੈ ਪੂਰਾ ਵੀ ਇਹ ਝੰਡੀ ਪੱਟੀ ਜਾਣੀ ਸੂਏ ਵਾਲੇ?
ਹਾਂ, ਸੂਆ ਪੱਟਤੀ, ਹੁਣ ਪੱਟਣ ਕੀ ਰੇ, ਪੂਛ ਅੜੀ ਰਹਿ ਗਈ ਤਾਂ ਪੱਟ ਕੇ ਪਰੇ ਮਾਰੂਗਾ।
ਹਾਂ, ਕੀ ਕਿੰਨਾ ਕੀ ਫਾਇਦਾ ਹੋਏਗਾ ਉਹਦੇ ਨਾਲ, ਸੂਆ ਨਿਕਲਣ ਦੇ ਨਾਲ?
ਸੂਆ ਵੀ ਬੇਕਾਰ ਪਈਆਂ ਸੀ ਪੈਲੀਆਂ ਕਲਰ ਵਾਲੀਆਂ, ਜ਼ਿਮੀਂਦਾਰਾਂ ਨੂੰ ਦਾਣਾ ਫੱਕਾ ਹੋਊਗਾ, ਘਾਹ ਪੱਠਾ ਅਸੀਂ ਵੀ ਵੱਢਾਂਗੇ, ਠੀਕ ਹੈ ਨਾ?
ਹੂੰ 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 ਹੂੰ
ਇੰਨਾ ਫਾਇਦਾ ਥੋੜਾ।
ਹੂੰ
ਜ਼ਿਮੀਂਦਾਰ ਪਾਣੀ ਨਾਲ ਹੀ ਆ ਤੇ ਪੈਲੀ ਨਾਲ ਹੀ।
ਹੂੰ ਅੱਛਾ, ਪੀਣ ਵਾਲੇ ਪਾਣੀ ਦਾ ਕੀ ਇੱਥੇ ਤੁਹਾਡੇ?
ਪੀਣ ਵਾਲਾ ਸਾਨੂੰ ਲਿਆ ਕੇ ਦਿਓ ਇੱਥੋਂ ਛਿੰਬੇ ਵਾਲਿਓ, ਇਹ ਤਾਂ ਖਾਰਾ ਕਾਲੇ ਵਾਲੀ
ਹਾਂ, ਕਹਿੰਦੇ ਉਹ ਤਾਂ ਪੈਪ ਪੂਪ ਪਾਤੀ, ਉਹ ਪਾਈ ਜਾਂਦੇ ਆ।
ਅਜੇ ਨਹੀਂ ਪਾਈ।
ਆ- ਹਾਲੀ ਨਹੀਂ ਪਾਈ?
ਨਾ।
ਅੱਛਾ, ਲੀਡਰ ਕਹਿੰਦੇ ਆ, ਕਹਿੰਦੇ ਪੈ ਪਾਈ ਇੰਨੇ।
ਨਹੀਂ, ਸਲਾਮਾਂ ਹੀ ਕਰਦੇ ਆ।
ਸਲਾਮ ਹੀ ਕਰਦੇ ਹਾਲੀ।
ਹੋਰ ਪਤਾ ਨਹੀਂ ਸਲਾਮਾਂ ਗਾਂਹ ਲੰਘ ਜਾਣ।
ਹਾਂ।
ਠੀਕ ਹੈ ਕਿ ਨਹੀਂ?
ਠੀਕ ਹੈ। ਜੇ ਆਪਾਂ ਕਹੀਏ ਦਸ ਨੰਬਰਾਂ ਦੇ ਵਿੱਚੋਂ ਕਿੰਨੇ ਨੰਬਰ ਦਿੰਦੇ ਹੋ ਫਿਰ ਤੁਸੀਂ ਮੌਜੂਦਾ ਸਰਕਾਰ ਨੂੰ, ਕੰਮਾਂ ਨੂੰ ਲੈ ਕੇ?
ਕੰਮਾਂ ਮੌਕੇ ਨੇ ਬਈ ਇਹ ਲਾਈਟ ਵੇਖ ਨੇ ਛੱਡੀ ਰੱਖੀ ਫੁੱਲ, ਜ਼ਿਮੀਦਾਰ ਖੁਸ਼ ਹੈ ਇਹਦੇ ਤੇ।
ਹੂੰ।
ਤੇ ਗਰੀਬਾਂ ਦੇ ਹੱਕ ਨੂੰ ਵੀ ਕੋਈ ਮਾੜਾ ਜਿਹਾ ਸੋਚਣ ਇਹ।
ਹਾਂ।
ਜਿਵੇਂ ਗਰੀਬਾਂ ਨੇ ਇਹਨੂੰ ਮੂਲੀ ਵਾਂਗੂ ਪੱਟ ਕੇ ਸਾਰੇ ਰੱਖਤੇ ਸੀ।
ਹਾਂ।
ਕੱਲੇ ਇਹਨਾਂ ਦੀ ਸਰਕਾਰ ਹੀ ਬਣੀ ਹੈ ਨਾ।
ਹਾਂ।
ਹਾਂ, ਤੇ ਹੁਣ ਇਹ ਸੋਚਣ। ਹੁਣ ਬਾਪੂ ਨੇ ਕੀ ਸੋਚਣਾ, ਬਾਪੂ ਦੇ ਹੱਥ ਦਾ ਸੋਟੀ ਤੇ ਦੇਖਦਾ ਨਹੀਂਗਾ। ਨਹੀਂ, ਠੀਕ ਆ।
ਹੂੰ।
ਹਾਂ,
ਹੂੰ, ਠੀਕ ਹੈ ਬਾਪੂ ਜੀ, ਧੰਨਵਾਦ।
ਤੇ ਅੱਜ ਚੰਗਾ ਉਹ ਇਹ ਕੰਮ ਵੀਰਾ ਹੀ ਵੱਡਾ ਸੂਏ ਦਾ ਹੀ।
ਹੂੰ, ਇਹ ਹੋ ਗਿਆ।
ਇਹ ਹੋ ਗਿਆ ਜਮਾਂ ਝੰਡੀ ਪੱਟ ਲਈ ਉਹਨੇ।
ਹੂੰ, ਠੀਕ ਹੈ ਬਾਪੂ ਜੀ, ਧੰਨਵਾਦ ਜੀ।
ਠੀਕ ਆ। ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ।